Desh Doaba ਦੇ ਸਾਰੇ ਵੀ ਅ, ਸਰੋਤਿਆਂ ਦਾ ਤੇ ਅ, ਵੇਖਣ ਵਾਲਿਆਂ ਦਾ ਤੇ ਚੁੰਬਰ ਜੀ ਦਾ ਬਹੁਤ ਰਿਣੀ ਆ, ਜਿਹੜੇ ਇਸ ਮੇਲੇ ਨੂੰ ਕਵਰ ਕਰਨ ਵਾਸਤੇ ਆਏ ਆ। ਮੈਂ ਮੰਗਤ ਰਾਮ ਪਾਸਲਾ, ਇਸ ਦੇਸ਼ ਭਗਤ ਯਾਦਗਾਰ ਕਮੇਟੀ ਦਾ ਟਰੱਸਟੀ ਤੌਰ ਤੇ ਮੈਂ ਇਸ ਮੇਲੇ ਦੇ ਲਈ ਸਾਰੇ ਦੇਸ਼ ਦੇ ਲੋਕਾਂ ਨੂੰ ਔਰ ਖਾਸ ਤੌਰ ਤੇ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ। ਇਹ ਮੇਲਾ ਚੌਥੀਵਾਂ ਆ, ਗਦਰੀ ਬਾਬਿਆਂ ਦਾ ਮੇਲਾ। ਇਹ ਮੇਲਾ ਅਸਲ 'ਚ ਤੁਸੀਂ ਕਹਿ ਸਕਦੇ ਹੋ ਕਿ ਵੱਖਰੇ ਕਿਸਮ ਦਾ ਮੇਲਾ ਹੈ, ਜਿੱਥੇ ਬਾਕੀ ਮੇਲਿਆਂ ਨੂੰ ਹਟ ਕੇ ਕੁਝ ਸਿੱਖਿਆ ਦੀਆਂ ਗੱਲਾਂ ਹੁੰਦੀਆਂ ਬਹਿ ਕੇ। ਇਸ ਵੇਲੇ ਗਦਰ ਪਾਰਟੀ ਦਾ ਜਿਹੜਾ ਇਤਿਹਾਸ ਹੈ, ਗਦਰ ਪਾਰਟੀ ਦੀਆਂ ਕੁਰਬਾਨੀਆਂ ਆ, ਉਹ ਜ਼ਿਆਦਾ ਸਾਰਥਕ ਅੱਜ ਦੇ ਸਮੇਂ ਦੀਆਂ। ਗਦਰ ਪਾਰਟੀ ਜਿਹਨੇ ਇਹ ਆਪਣਾ ਐਲਾਨ ਕੀਤਾ ਸੀ ਆਪਣੀ ਫਾਰਮੇਸ਼ਨ ਵਿੱਚ ਵੀ ਇਕੱਲਾ ਅਸੀਂ ਆਜ਼ਾਦੀ ਲਈ ਨਹੀਂ ਦੇਸ਼ ਦੀ ਲੜਾਂਗੇ, ਅਸੀਂ ਜਾਤ ਪਾਤ ਦੇ ਖਾਤਮੇ ਲਈ, ਅਸੀਂ ਬਰਾਬਰਤਾ ਦੀ ਲੜਾਈ, ਔਰਤਾਂ ਤੇ ਮਰਦਾਂ ਦੀ ਬਰਾਬਰਤਾ ਦੀ ਲੜਾਈ ਔਰ ਸਾਂਝੀਵਾਲਤਾ ਦੀ ਲੜਾਈ ਲੜਾਂਗੇ। ਔਰ ਜਿਹੜਾ ਉਸ ਵੇਲੇ ਉਹਨਾਂ ਨੇ ਗੱਲ ਕਹੀ ਸੀ, ਅੱਜ ਉਹਦੀ ਜ਼ਿਆਦਾ ਸਾਰਥਕਤਾ ਬਣ ਗਈ, ਕਿਉਂਕਿ ਦੇਸ਼ ਦੇ ਹਾਕਮ ਫਿਰ ਇੱਕ ਵਾਰੀ ਮੁੜ ਕੇ ਮਨੂਵਾਦੀ ਢਾਂਚਾ ਦੇਸ਼ 'ਚ ਲਿਆਉਣਾ ਚਾਹੁੰਦੇ ਆ। ਔਰ ਰੋਜ਼ਾਨਾ ਜਿਹੜਾ ਦਲਿਤਾਂ ਦੇ ਉੱਤੇ ਅੱਤਿਆਚਾਰ ਹੈ, ਉਹਦੀਆਂ ਕਹਾਣੀਆਂ ਦੱਸੀਆਂ ਨਹੀਂ ਜਾ ਸਕਦੀਆਂ। ਇੱਕ ਦਲਿਤ ਬੱਚੇ ਨੂੰ ਇਸ ਕਰਕੇ ਮਾਰ ਦਿੱਤਾ ਗਿਆ ਕਿ ਉਹ ਦਲਿਤ ਬੱਚਾ ਮਤਲਬ ਦਲਿਤਾਂ ਦੇ ਕਰਕੇ ਉਹ ਜੰਮਿਆ ਆ ਤੇ ਉਹ ਇੱਕ ਧਾਰਮਿਕ ਜਗ੍ਹਾ ਦੇ ਉੱਤੇ ਕਿਉਂ ਵੜ ਗਿਆ। ਉਦਾਹਰਨ ਤੌਰ ਤੇ ਬਹੁਤ ਦਰਦਨਾਕ ਘਟਨਾਵਾਂ ਆ। ਇਸੇ ਤਰ੍ਹਾਂ ਜਿਹੜੀ ਬਰਾਬਰਤਾ ਦੀ ਲੜਾਈ ਆ, ਉਹ ਵੀ ਅਤੀ ਬਹੁਤ ਜ਼ਰੂਰੀ ਆ। ਇਦੋਂ ਵੀ ਅੱਗੇ ਇਸ ਵੇਲੇ ਦੇਸ਼ ਨੂੰ ਧਰਮ ਆਧਾਰਿਤ ਜਿਹੜਾ ਦੇਸ਼ ਬਣਾਉਣ ਦਾ ਯਤਨ ਕੀਤਾ ਜਾ ਰਿਹਾ, ਉਹ ਦੇਸ਼ ਨੂੰ ਤਬਾਹ ਕਰਦਾ ਹੈਗਾ। ਇਹ ਦੇਸ਼ ਬਹੁਤ ਧਰਮਾਂ ਦਾ, ਬਹੁਤ ਜਾਤੀਆਂ ਦਾ, ਬਹੁਤ ਸਾਰੇ ਫਿਰਕਿਆਂ ਦਾ, ਬਹੁਤ ਸਾਰੇ ਬੋਲੀਆਂ ਬੋਲਣ ਵਾਲਿਆਂ ਦਾ ਆ। ਜਦੋਂ ਧਰਮ ਦੇ ਨਾਂ ਤੇ ਦੇਸ਼ ਬਣੇਗਾ, ਸੰਤਾਲੀ ਵਾਂਗਰ ਪਾਕਿਸਤਾਨ ਜਿੱਦਾਂ ਬਣਿਆ ਸੀ, ਇਹ ਭਾਰਤ ਦੀ ਦੁਰਦਸ਼ਾ ਵੀ ਪਾਕਿਸਤਾਨ ਵਰਗੀ ਹੋਏਗੀ। ਦੁਨੀਆ ਦਾ ਕੋਈ ਧਰਮ ਆਧਾਰਿਤ ਦੇਸ਼ ਕਦੀ ਜਮਹੂਰੀ ਨਹੀਂ ਹੋ ਸਕਦਾ। ਇਸ ਕਰਕੇ ਸਾਡੀ ਬੇਨਤੀ ਹੈ ਵੀ ਗਦਰ ਪਾਰਟੀ ਦਾ ਇਹ ਸੁਨੇਹਾ ਇਸ ਮੇਲੇ ਤੋਂ ਜਾਏਗਾ, ਜਿਹੜਾ ਗਦਰੀ ਗੁਲਾਬ ਕੌਰ ਦੇ ਨਾਂ ਤੇ ਅਸੀਂ ਕਰ ਰਹੇ ਹਾਂ। ਸੌ ਸਾਲ ਉਸ ਸਾਡੀ ਭੈਣ ਨੂੰ ਹੋ ਗਿਆ ਅ, ਸੰਸਾਰ ਤੋਂ ਗਿਆ ਨੂੰ, ਲੇਕਿਨ ਉਹਨੇ ਆਪਣੇ ਪਤੀ ਦਾ ਦੇਖ ਕੇ ਵੀ ਪਤੀ ਮੇਰਾ ਨਹੀਂ ਮੈਦਾਨ 'ਚ ਕੁੱਦ ਰਿਹਾ, ਵਾਅਦਾ ਕਰਕੇ ਆਇਆ ਸੀ, ਉਹ ਫਿਰ ਮੈਦਾਨ 'ਚ ਕੁੱਦੀ ਤੇ ਇੱਥੇ ਆ ਕੇ ਉਹਨੇ ਸਾਰੀ ਜ਼ਿੰਦਗੀ ਗਦਰ ਪਾਰਟੀ ਦੇ ਲੇਖੇ ਲਾਈ। ਉਹਦੀ ਯਾਦ 'ਚ ਮੇਲਾ ਕੀਤਾ ਜਾ ਰਿਹਾ। ਔਰ ਅਸੀਂ ਸੁਨੇਹਾ ਦੇਣਾ ਚਾਹੁੰਦੇ ਭਾਰਤ ਦੇ ਲੋਕਾਂ ਨੂੰ ਕਿ ਗਦਰ ਪਾਰਟੀ ਦਾ ਸੁਨੇਹਾ ਘਰ ਘਰ ਪਹੁੰਚਾਓ, ਤਾਂ ਕਿ ਦੇਸ਼ ਨੂੰ ਬਚਾਇਆ ਜਾ ਸਕੇ, ਸਾਰੇ ਲੋਕਾਂ ਦੇ ਵਿਸ਼ਵਾਸ ਨੂੰ ਬਚਾਇਆ ਜਾ ਸਕੇ ਔਰ ਜਿਹੜੇ ਲੋਕਾਂ ਦੀਆਂ ਆਜ਼ਾਦੀਆਂ ਆ, ਬੋਲਣ ਦੀ ਆਜ਼ਾਦੀ, ਲਿਖਣ ਦੀ ਆਜ਼ਾਦੀ, ਉਸ ਆਜ਼ਾਦੀ ਦੀ ਰਾਖੀ ਕੀਤੀ ਜਾ ਸਕੇ ਔਰ ਜਾਤ ਪਾਤ ਦਾ ਖਾਤਮਾ ਕਰਕੇ ਇੱਕ ਬਰਾਬਰਤਾ ਦੇ ਆਧਾਰ ਸਮਾਜ ਹੋਵੇ। ਮੈਂ ਗਦਰੀ ਬਾਬਿਆਂ ਦੇ ਇਸ ਮੇਲੇ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਹੀ ਵਧਾਈ ਦਿੰਦਾ ਔਰ ਆਸ ਕਰਦਾ ਇਹ ਸੁਨੇਹਾ ਲੋਕਾਂ ਕੋਲ ਲੈ ਕੇ ਜਾਵਾਂਗੇ।